ਦੀਦੀ, ਆਹ ਲਓ ਕੱਪੜੇ।
ਕਿੰਨੇ ਪੈਸੇ ਹੋਏ?
ਚਾਲੀ। ਤੇ ਦੀਦੀ, ਆ ਨਾ ਬਾਊ ਜੀ ਦੇ ਕੱਪੜੇ ਚੋਂ ਆ ਪੰਜਾਹ ਰੁਪਏ ਨਿਕਲੇ ਸੀ ਤੇ ਆ ਲੈ ਲਓ।
ਅਹ ਮੈਂ ਦਸ ਵਾਪਸ ਕਰਾਂ?
ਨਹੀਂ, ਦਸ ਮੈਂ ਵਾਪਸ ਕਰਨੇ ਆ।
ਅੱਛਾ, ਅਹ ਚੱਲ ਕੋਈ ਨਹੀਂ, ਰੱਖ ਲੈ ਤੂੰ ਸਾਰੇ ਰੱਖ ਲੈ, ਕੋਈ ਨਹੀਂ।
ਹਰਪ੍ਰੀਤ, ਇੱਥੇ ਮੇਰੀ ਪੈਂਟ ਟੰਗੀ ਸੀ।
ਇੱਥੇ ਹੀ ਹੋਣੀ ਆ, ਦੇਖੋ ਜਰਾ।
ਜਿਹੜੀ ਮੈਂ ਗ੍ਰੇ ਕਲਰ ਦੀ ਪੈਂਟ ਟੰਗੀ ਸੀ, ਮੈਂ ਉਹਦੀ ਗੱਲ ਕਰਦਾ ਪਿਆ।
ਧੋ ਕੇ ਤੇ ਮੈਂ ਤੇ ਪ੍ਰੈਸ ਕਰਨੇ ਵੀ ਦੇ ਦਿੱਤੀ ਆ ਉਹਨੂੰ।
ਹੁਣ ਤੋਂ ਪਹਿਲਾਂ ਚੈੱਕ ਨਹੀਂ ਕਰਦੀ ਹੁੰਦੀ? ਉਹਦੇ ਵਿੱਚ ਮੇਰਾ ਪੰਜ ਸੱਤ ਹਜ਼ਾਰ ਰੁਪਈਆ ਸੀਗਾ।
ਪ੍ਰੈਸ ਵਾਲੀ ਨਾ ਬੜੀ ਇਮਾਨਦਾਰ ਆ, ਐਵੇਂ ਸ਼ੱਕ ਨਾ ਕਰੋ ਉਹਦੇ ਉੱਤੇ।
ਇਮਾਨਦਾਰੀ ਨਾ ਇਸ ਤਰ੍ਹਾਂ ਹੀ ਪਈ ਰਹਿੰਦੀ ਹੈ। ਬੜੇ ਬੜੇ ਦਿਲ ਡੋਲ ਜਾਂਦੇ ਨੇ ਮਾਇਆ ਨੂੰ ਵੇਖ ਕੇ।
A few moments later.
ਕੀ ਹੋਇਆ ਦੀਦੀ?
ਇਹਦੇ ਵਿੱਚ ਉਹ ਪੈਂਟ ਹੀ ਨਹੀਂ।
ਹਾਂਜੀ?
ਜਿੱਥੇ ਪੈਸੇ ਉਹ ਪੈਂਟ ਹੀ ਨਹੀਂ ਇਹਦੇ ਵਿੱਚ।
ਕਿਹੜੀ ਪੈਂਟ ਦੀਦੀ?
ਅਹ ਇਹਨਾਂ ਦੇ ਨਾ ਪੈਸੇ ਸੀ ਉਸ ਪੈਂਟ ਦੇ ਵਿੱਚ, ਕਹਿੰਦੇ ਮੇਰਾ ਛੇ ਹਜ਼ਾਰ ਰੁਪਈਆ ਸੀਗਾ ਉਸ ਪੈਂਟ 'ਚ।
ਦੀਦੀ, ਘਰੇ ਵੇਖ ਲਓ, ਘਰੇ ਹੋ ਸਕਦੀ ਪੈਂਟ।
ਇਹ ਤੇਰੀ ਨੀਤ ਬਦਲ ਗਈ ਹੈ। ਅੱਗੇ ਪੰਜਾਹ ਰੁਪਏ ਥੋੜੇ ਸੀ ਨਾ, ਉਦੋਂ ਵਾਪਸ ਕਰ ਦਿੱਤੇ। ਹੁਣ ਜ਼ਿਆਦਾ ਰਕਮ ਵੇਖ ਕੇ ਛੇ ਹਜ਼ਾਰ, ਤੂੰ ਪਾਗਲ ਹੋ ਗਈ।
ਦੌੜੀ ਦੌੜੀ ਆ ਗਈ, ਬਾਊ ਜੀ ਦੀ ਪੈਂਟ ਨਹੀਂ ਲੈ ਕੇ ਗਈ ਦੁਕਾਨ ਤੋਂ।
ਆਹ ਤੇ ਮੇਰੀ ਪੈਂਟ ਹੈ, ਇਹਦੇ ਤੇ ਕੋਈ ਪੈਸਾ ਨਹੀਂ ਹੈਗਾ ਪੈਂਟ 'ਚ।
ਚ ਵੇਖੋ, ਪਿਛਲੀ ਜੇਬ ਚ ਹੋਣੇ ਜੋ।
ਸੋਰੀ, ਜੇ ਹੁਣ ਤੂੰ ਵੈ ਪੈਸੇ ਵਾਪਸ ਨਾ ਵੀ ਕਰ ਦੇਣਾ ਤੇ ਵੈ ਕੋਈ ਗੱਲ ਨਹੀਂ ਹੋਣੀ। ਬਾਊ ਜੀ ਨੇ ਤੁਹਾਨੂੰ ਇੰਨਾ ਸੁਣਾ ਹੀ ਦਿੱਤਾ ਸੀ ਵੈਸੇ।
ਦੀਦੀ, ਜੇ ਪੈਸੇ ਦੇ ਦਿੱਤੇ ਤੇ ਬਾਊ ਜੀ ਨੇ ਸੁਣਾਇਆ, ਤੇ ਜੇ ਨਾ ਦਿੰਦੇ ਫਿਰ ਉੱਪਰ ਵਾਲੇ ਨੇ ਸੁਣਾਉਣਾ ਸੀ।
ਸਭ ਠੀਕ ਹੈ ਨਾ?
ਇੱਧਰ ਆਓ, ਬੈਠੋ ਇੱਥੇ। ਕਿੰਨੀ ਇਮਾਨਦਾਰ ਸੀ ਉਹ, ਹਨਾ? ਉਹ ਛੋਟੀ ਅਮਾਉਂਟ ਨਾਲ ਵੀ ਇਮਾਨਦਾਰ ਸੀ ਜਦੋਂ ਪੰਜਾਹ ਰੁਪਏ ਉਹਨੇ ਵਾਪਸ ਕੀਤੇ, ਤੇ ਵੱਡੀ ਅਮਾਉਂਟ ਨਾਲ ਵੀ ਇਮਾਨਦਾਰ ਸੀ। ਤੇ ਤੁਸੀਂ ਨਾ ਐਵੇਂ ਨਾ ਗੁੱਸਾ ਕਰਿਆ ਕਰੋ ਕਿਸੇ ਦੇ ਉੱਪਰ ਵੀ।
ਹੁਣ ਮੈਨੂੰ ਕੀ ਪਤਾ ਸੀ, ਮੇਰਾ ਤੇ ਨੁਕਸਾਨ ਹੋਣਾ ਤੇ ਮੈਂ ਇਸ ਕਰਕੇ ਕੀਤਾ।
ਇਮਾਨਦਾਰੀ ਨਾ ਇੱਕ ਐਦਾਂ ਦੀ ਚੀਜ਼ ਹੈਗੀ ਆ ਜਿਹੜੀ ਨਾ ਸਿਰਫ ਇੱਕ ਗਰੀਬ ਦੇ ਵੱਸ 'ਚ ਹੀ ਰਹਿ ਗਈ ਆ। ਉਹਨੂੰ ਹਰ ਕੋਈ ਨਹੀਂ ਖਰੀਦ ਸਕਦਾ। ਪਰ ਨਾ ਸਾਨੂੰ ਸਾਰਿਆਂ ਨੂੰ ਇਹ ਆਪਣੇ ਜੀਵਨ ਵਿੱਚ ਲਾਗੂ ਕਰਨਾ ਚਾਹੀਦਾ ਆ, ਦੇਖਣਾ ਚਾਹੀਦਾ ਆ ਕਿ ਕੌਣ ਇਮਾਨਦਾਰ ਆ ਅਤੇ ਕੌਣ ਬੇਈਮਾਨ ਆ। ਫਿਰ ਹੀ ਸਾਨੂੰ ਸੋਚ ਸਮਝ ਕੇ ਕਿਸੇ ਡਿਸੀਜ਼ਨ 'ਤੇ ਪਹੁੰਚਣਾ ਚਾਹੀਦਾ ਆ।